फर्स्ट टाइम आए हो यहाँ पे? कैसा लग रहा आके?
बहुत अच्छा लगा।
फिशेस कैसी लगी?
बहुत अच्छी।
बहुत अच्छी है। आपका नेम क्या है?
तीशा।
तीशा, आपने फिशेस देखी? अच्छी लगी? बड़ी बड़ी फिशेस देखी?
ਮੈਮ, ਇਹ ਬਹੁਤ ਵਧੀਆ ਚੀਜ਼ ਲੱਗੀ, ਲੋਕਾਂ ਨੂੰ ਵੀ ਪਸੰਦ ਆ ਰਹੀ ਹੈ। ਜਿੱਦਾਂ ਸਾਨੂੰ ਦੂਰੋਂ ਦੂਰੋਂ ਕਾਲ ਆ ਰਹੀਆਂ, ਜਿੱਦਾਂ ਮੋਗਾ, ਜਲੰਧਰ, ਉਹ ਵੀ ਚੀਜ਼ਾਂ ਦੇਖਣ ਇੱਥੇ ਆ ਰਹੇ ਨੇ, ਲੋਕ ਆ ਰਹੇ ਨੇ, ਕਿਉਂਕਿ ਲੋਕਾਂ ਨੇ ਇਹ ਕਦੀ ਚੀਜ਼ ਦੇਖੀ ਨਹੀਂ। ਜੋ ਇੱਥੇ ਅਸੀਂ ਸਪੀਸੀਜ਼ ਲਿਆਂਦੀਆਂ ਫਿਸ਼ਿਸ ਦੀਆਂ, ਉਹ ਅਲੱਗ-ਅਲੱਗ ਕੰਟਰੀ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਸਾਡੇ ਕੋਲ ਆਈਆਂ ਹੋਈਆਂ ਵਾ।
ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Ludhiana Plus ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਇਸ ਟਾਈਮ ਤੁਸੀਂ ਮੇਰਾ ਬੈਕਗ੍ਰਾਉਂਡ ਦੇਖ ਕੇ ਸਮਝ ਗਏ ਹੋਵੋਗੇ ਕਿ ਆਪਾਂ ਕਿੱਥੇ ਮੌਜੂਦ ਹਾਂ। ਆਪਾਂ ਮੌਜੂਦ ਹਾਂ India's first largest tunnel aquarium ਦੇ ਬਿਲਕੁਲ ਬਾਹਰ, ਮਤਲਬ ਕਿ ਬਿਲਕੁਲ ਸਟਾਰਟਿੰਗ 'ਚ ਜਿਹੜੇ ਆਪਾਂ ਇਸ ਟਾਈਮ ਤੇ ਖੜੇ ਆ। ਤੇ ਅੰਦਰ ਜੇ ਆਪਾਂ ਦੀ ਗੱਲ ਕਰੀਏ ਅੰਦਰ ਦੀ, ਤਾਂ ਇੰਨੀ ਵਧੀਆ ਵਧੀਆ ਮੱਛਲੀਆਂ ਇੰਨੇ ਵਧੀਆ ਵਧੀਆ ਤਰੀਕੇ ਨਾਲ ਜਿਹੜੀਆਂ ਐਕੁਏਰੀਅਮ ਦੇ ਵਿੱਚ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਜਿਹੜੀ ਆਪਾਂ ਟੀਵੀ 'ਚ ਮੱਛਲੀਆਂ ਦੇਖਦੇ ਹਾਂ, ਉਸ ਤੋਂ ਵੀ ਅਲੱਗ ਤਰੀਕੇ ਦੀ ਮੱਛਲੀਆਂ ਜਿਹੜੀਆਂ ਇਸ ਐਕੁਏਰੀਅਮ ਦੇ ਵਿੱਚ ਜਿਹੜੀਆਂ ਰੱਖੀਆਂ ਗਈਆਂ। ਤੁਹਾਨੂੰ ਅੰਦਰ ਦਾ ਵੀ ਜਿਹੜਾ ਹੈ ਪੂਰਾ ਸੀਨ ਦਿਖਾਉਂਦੇ ਆ ਕਿ ਅੰਦਰੋਂ ਦੀ ਕਿੱਦਾਂ ਦਾ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਵੈਜ ਦੇ ਨਾਲ ਨਾਲ ਨੋਨ ਵੈਜ ਮੱਛਲੀਆਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿਹੜੀ ਸਿਰਫ ਔਰ ਸਿਰਫ ਚਿਕਨ ਖਾਂਦੀ ਹੈ। ਉਸ ਤੋਂ ਬਾਅਦ ਸਭ ਤੋਂ ਛੋਟੀ, ਮਤਲਬ ਕਿ ਇੱਕ ਉਂਗਲੀ ਦੇ ਸਾਈਜ਼ ਤੋਂ ਲੈ ਕੇ ਬਹੁਤ ਵੱਡੀ, ਮਤਲਬ ਹੱਥ ਤੋਂ ਵੀ ਵੱਡੇ ਵਾਲੇ ਸਾਈਜ਼ ਦੀਆਂ ਜਿਹੜੀਆਂ ਮੱਛਲੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਆਓ ਤੁਹਾਨੂੰ ਅੰਦਰ ਦਾ ਸਾਰਾ ਜਿਹੜਾ ਹੈ ਨਜ਼ਰੀਆ ਦਿਖਾਉਂਦੇ ਆ, ਬੱਚੇ ਦਿਖਾਉਂਦੇ ਆ ਕਿੱਦਾਂ ਖੁਸ਼ ਨੇ, ਮਾਪਿਓ ਦਿਖਾਉਂਦੇ ਆ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ। ਆਓ ਜਾਣੇ ਅੰਦਰ, ਜਿੱਥੇ ਤੁਹਾਨੂੰ ਕਾਰਨੀਵਲ ਦੇ ਨਜ਼ਾਰੇ ਦਿਖਾ ਰਹੇ ਆਪਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਵੱਡੀ ਫਿਸ਼ਿਸ ਜਿਹੜੀ ਇੱਥੇ ਜਿਹੜੀ ਹੈ ਫਸਟ ਟਾਈਮ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਰਨੀਵਲ ਲਗਾਇਆ ਗਿਆ ਹੈ, ਫਿਸ਼ ਕਾਰਨੀਵਲ। ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਤੁਸੀਂ ਤਦਾਦ ਦੇਖੋ, ਕਿੰਨੀ ਜ਼ਿਆਦਾ ਤਦਾਦ ਹੈ। ਲੋਕੀ ਇੱਥੇ ਮਤਲਬ ਦੂਰੋਂ ਦੂਰੋਂ ਜਿਹੜੇ ਸਿਰਫ ਇਸ ਕਾਰਨੀਵਲ ਨੂੰ ਦੇਖਣ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਲਾਈਕ ਐਕੁਏਰੀਅਮ, ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਇੱਥੇ ਜਿਹੜੇ ਐਕੁਏਰੀਅਮਸ ਲਗਾਏ ਗਏ ਨੇ। ਸੀ ਵਰਲਡ ਕਹਿ ਸਕਦੇ ਆਪਾਂ ਕਿ ਇੱਕ ਆਪਾਂ ਪਾਣੀ ਦੀ ਦੁਨੀਆ ਦੇ ਵਿੱਚ ਆ ਗਏ ਹਾਂ, ਜਿੱਥੇ ਮੱਛਲੀਆਂ ਹੀ ਮੱਛਲੀਆਂ ਨਜ਼ਰ ਆ ਰਹੀਆਂ ਨੇ। ਤੇ ਤੁਹਾਨੂੰ ਜਿਹੜਾ ਪੂਰਾ ਦਿਖਾਵਾਂਗੇ। Hello.
Hello.
How are you? उधर देखो, कैमरे में देखो। कैसे हो आप?
मैं ठीक।
ठीक हो? फर्स्ट टाइम आए हो यहाँ पे? कैसा लग रहा आके?
बहुत अच्छा लगा।
फिशेस कैसी लगी?
बहुत अच्छी।
बहुत अच्छी है। ठीक है। हेलो, आपका नेम क्या है?
तीशा।
तीशा, आपने फिशेस देखी? अच्छी लगी? बड़ी बड़ी फिशेस देखी? ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਪੂਰਾ ਇੰਜੋਏ ਕਰ ਰਹੇ ਨੇ ਤੇ ਇੱਥੇ ਪੂਰਾ ਮਤਲਬ ਕਿ ਤੁਸੀਂ ਦੇਖ ਸਕਦੇ ਹੋ ਹਰ ਇੱਕ ਬੱਚੇ ਦੇ ਫੇਸ ਤੇ ਜਿਹੜਾ ਸਮਾਈਲ ਹੈ, ਕਿਉਂਕਿ ਫਸਟ ਟਾਈਮ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਇਹ ਕਾਰਨੀਵਲ ਲਗਾਇਆ ਗਿਆ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਇੰਨੀ ਭੀੜ ਹੈ ਇੱਥੇ, ਤੁਸੀਂ ਫਿਸ਼ਿਸ ਦੇਖ ਸਕਦੇ ਹੋ। ਤੇ ਉੱਥੇ ਤੁਹਾਨੂੰ ਜਿਹੜਾ ਕੁਝ ਲੋਕਾਂ ਨਾਲ ਵੀ ਜਿਹੜੀ ਗੱਲਬਾਤ ਕਰਾਵਾਂਗੇ ਤੇ ਉਹਨਾਂ ਤੋਂ ਵੀ ਜਿਹੜਾ ਦਿਖਾਵਾਂਗੇ ਕਿ ਕਿੱਦਾਂ ਦਾ ਲੱਗ ਰਿਹਾ ਨੂੰ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ।
How are you? ਠੀਕ ਹੋ?
ਹਾਂਜੀ।
ਕਿੱਦਾਂ ਦਾ ਲੱਗ ਰਿਹਾ ਆ ਕੇ?
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ ਲੱਗ ਰਿਹਾ।
ਮੈਂ ਤਾਂ ਆ ਨਹੀਂ ਸੀ ਰਹੀ, ਮੇਰੇ ਮਾਮੀ ਜੀ ਲੈ ਕੇ ਆਏ ਨੇ ਮੈਨੂੰ। ਹਾਂਜੀ।
ਜੀ, ਤੁਸੀਂ ਕਿੱਥੋਂ ਦੇ ਹੋ?
ਅਸੀਂ ਇੱਥੇ ਲੋਕਲ ਹੀ ਆ।
ਕਿੱਦਾਂ ਦਾ ਲੱਗ ਰਿਹਾ, ਕਿੱਦਾਂ ਦੇ ਮਤਲਬ ਨਵੇਂ ਨਵੀਂ ਲਾਈਕ ਵਧੀਆ
ਫਿਸ਼ਿਸ ਅਸੀਂ ਜਾਣਦੇ ਤੱਕ ਨਹੀਂ ਸੀ, ਇੰਨੀ ਇੰਨੀ ਨਿਊ ਨਿਊ ਹਨਾ, ਉਹਨਾਂ ਬਾਰੇ ਪਤਾ ਲੱਗਿਆ ਸਾਨੂੰ। ਹਾਂਜੀ।
ਜਿੱਦਾਂ ਮੈਮ ਦਾ ਕਹਿਣਾ ਕਿ ਇਹੋ ਜਿਹੀ ਫਿਸ਼ਿਸ ਲਗਾਈਆਂ ਗਈਆਂ ਨੇ ਜਿਨ੍ਹਾਂ ਨੂੰ ਉਹ ਜਾਣਦੇ ਤੱਕ ਨਹੀਂ ਸੀ, ਜਿਨ੍ਹਾਂ ਨੂੰ ਉਹਨਾਂ ਨੇ ਦੇਖਿਆ ਤੱਕ ਨਹੀਂ ਸੀ ਕਿ ਇੱਦਾਂ ਦੀ ਜਿਹੜੀ ਫਿਸ਼ਿਸ ਜਿਹੜੀ ਇੱਥੇ ਲਗਾਈ ਗਈ ਹੈ। ਤੁਸੀਂ ਐਕੁਏਰੀਅਮਸ ਦੇਖੋ, ਕਿੱਡੇ ਵੱਡੇ ਵੱਡੇ ਐਕੁਏਰੀਅਮ। ਆਪਾਂ ਨਾਰਮਲ ਘਰਾਂ ਦੇ ਵਿੱਚ ਜਿਹੜੇ ਐਕੁਏਰੀਅਮਸ ਰੱਖਦੇ ਆ, ਉਹਦੇ ਨਾਲੋਂ 3-4 ਗੁਣਾ ਜਿਹੜੇ ਆ ਵੱਡੇ ਐਕੁਏਰੀਅਮਸ ਲਗਾਏ ਗਏ ਨੇ। ਸਾਡੇ ਨਾਲ ਜਿਹੜੇ ਹੇਮੰਤ ਜੀ ਵੀ ਮੌਜੂਦ ਨੇ, ਜਿਹੜੇ ਸਾਡੇ ਨਾਲ ਥੋੜੀ ਬਹੁਤੀ ਗੱਲਬਾਤ ਕਰਨਗੇ ਤੇ ਸਾਨੂੰ ਦੱਸਣਗੇ ਇਸ ਐਕੁਏਰੀਅਮ ਜਿਹੜਾ ਸੀ ਵਰਲਡ ਹੈ ਉਹਦੇ ਖਾਸੀਅਤ ਦੱਸਣਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਕਿੱਦਾਂ ਦਾ ਲੱਗ ਰਿਹਾ ਹੈ, ਮਤਲਬ ਕਿ ਫਸਟ ਟਾਈਮ ਪੰਜਾਬ ਦੇ ਵਿੱਚ ਤੁਸੀਂ ਵੀ ਲੈ ਕੇ ਆਏ ਹੋ, ਲੋਕੀ ਆ ਰਹੇ ਨੇ, ਇੰਜੋਏ ਕਰ ਰਹੇ ਨੇ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਮੈਮ, ਇਹ ਬਹੁਤ ਵਧੀਆ ਚੀਜ਼ ਲੱਗੀ, ਲੋਕਾਂ ਨੂੰ ਵੀ ਪਸੰਦ ਆ ਰਹੀ ਹੈ। ਜਿੱਦਾਂ ਸਾਨੂੰ ਦੂਰੋਂ ਦੂਰੋਂ ਕਾਲ ਆ ਰਹੀਆਂ, ਜਿੱਦਾਂ ਮੋਗਾ, ਜਲੰਧਰ, ਉਹ ਵੀ ਚੀਜ਼ਾਂ ਦੇਖਣ ਇੱਥੇ ਆ ਰਹੇ ਨੇ, ਲੋਕ ਆ ਰਹੇ ਨੇ, ਕਿਉਂਕਿ ਲੋਕਾਂ ਨੇ ਇਹ ਕਦੀ ਚੀਜ਼ ਦੇਖੀ ਨਹੀਂ। ਜੋ ਇੱਥੇ ਅਸੀਂ ਸਪੀਸੀਜ਼ ਲਿਆਂਦੀਆਂ ਫਿਸ਼ਿਸ ਦੀਆਂ, ਉਹ ਅਲੱਗ-ਅਲੱਗ ਕੰਟਰੀ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਸਾਡੇ ਕੋਲ ਆਈਆਂ ਹੋਈਆਂ ਵਾ, ਜਿਹਦੇ ਲਈ ਅਸੀਂ ਡਾਕਟਰ ਵੀ ਪ੍ਰਬੰਧ ਕੀਤੇ ਹੋਏ ਨੇ ਸਾਰੇ ਇੱਥੇ। ਜਿੱਦਾਂ ਹੁਣ ਰਕੇਸ਼ ਜੀ ਨੇ ਸਾਡੇ, ਇਹ ਸਾਰਾ ਇੰਚਾਰਜ ਨੇ ਜੀ ਇੱਥੇ ਦੇ, ਠੀਕ ਹੈ ਜੀ। ਉਹ ਸਾਰਾ ਫਿਸ਼ਿਸ ਦਾ ਡਾਕਟਰ ਵੀ ਦੇਖਦੇ ਨੇ, ਬਾਕੀ ਹੋਰ ਵੀ ਨੇ ਫੂਡ ਦੇ ਲਈ ਹੋ ਗਿਆ, ਤੇ ਲੋਕਾਂ ਨੂੰ ਵੀ ਦੇਖਦੇ ਨੇ ਕਿ ਗਾਈਡ ਕਰਦੇ ਨੇ ਇਹ ਪ੍ਰਜਾਤੀ ਇੱਥੋਂ ਦੀ ਹੈ, ਬਾਕੀ ਅਲੱਗ-ਅਲੱਗ ਸਟੇਟ ਤੋਂ ਆਈ ਹੈ, ਜੋ ਉਹਨਾਂ ਤੋਂ ਪੁੱਛਦੇ ਨੇ ਸਵਾਲ ਜੀ। ਬਾਕੀ ਅਸੀਂ ਇਹੀ ਕਹਿੰਦੇ ਹਾਂ ਲੋਕਾਂ ਨੂੰ, ਦੇਖਣ ਵਾਲੀ ਚੀਜ਼ ਹੈਗੀ ਹੈ ਜੀ, ਵੱਧ ਤੋਂ ਵੱਧ ਇੱਥੇ ਆਓ ਤਾਂ ਕਿ ਬੱਚਿਆਂ ਨੂੰ ਵੀ ਗਾਈਡੈਂਸ ਮਿਲੇ ਕਿ ਇਹ ਤਰ੍ਹਾਂ ਤਰ੍ਹਾਂ ਦੀ ਫਿਸ਼ਿਸ ਇੱਥੇ ਹੁੰਦੀਆਂ, ਇਸ ਜਗ੍ਹਾ ਤੋਂ ਆਈਆਂ ਨੇ। ਤੇ ਅਸੀਂ ਸਾਰੇ Ludhiana ਵਾਸੀਆਂ ਨੂੰ ਇਹ ਕਹਿੰਦੇ ਹਾਂ ਕਿ ਇੱਥੇ ਆ ਕੇ ਆਪਣਾ ਬੱਚਿਆਂ ਨੂੰ ਦਿਖਾਓ ਤੇ ਗਾਈਡੈਂਸ ਦਿਓ ਜੀ ਫਿਸ਼ਿਸ ਬਾਰੇ।
ਤੇ ਜਿੱਥੇ ਸਰ ਦਾ ਕਹਿਣਾ ਹੈ ਕਿ ਜਿਹੜਾ ਫਿਸ਼ਿਸ ਦੀ ਜਿਹੜੀ ਦੇਖਭਾਲ ਪੂਰੀ ਤਰੀਕੇ ਨਾਲ ਕੀਤੀ ਜਾ ਰਹੀ ਹੈ, ਜਿਹੜੇ ਉਹਨਾਂ ਦਾ ਖਾਣ ਪੀਣ ਦਾ ਹੁੰਦਾ ਹੈ ਕਿ ਕਿਉਂਕਿ ਆਪਾਂ ਫਿਸ਼ਿਸ ਨੂੰ ਆਪਾਂ ਇੱਦਾਂ ਨਹੀਂ ਰੱਖ ਸਕਦੇ, ਉਹਨਾਂ ਨੂੰ ਖਾਣਾ ਪੀਣਾ ਵੀ ਦੇਣਾ ਪੈਂਦਾ ਹੈ, ਮੈਡੀਸਿਨਸ ਜਿਹੜੀਆਂ ਹੁੰਦੀਆਂ ਉਹ ਸਾਰਾ ਕੁਝ ਜਿਹੜਾ ਹੈ ਇੱਥੇ ਦਿੱਤਾ ਗਿਆ ਹੈ। ਤੁਹਾਨੂੰ ਪੂਰੀ ਜਿਹੜੇ ਦਿਖਾ ਰਹੇ ਨੇ ਕੈਮਰਾਮੈਨ ਕਿ ਕਿੱਦਾਂ ਕਿੰਨੀ ਵੱਡੀ ਵੱਡੀ ਤੋਂ ਲੈ ਕੇ ਕਿੰਨੀ ਛੋਟੀ ਛੋਟੀ ਫਿਸ਼ਿਸ ਜਿਹੜੀ ਹੈ ਲੋਕਾਂ ਦੇ ਵਾਸਤੇ ਲੈ ਕੇ ਆਏ ਨੇ। ਲੋਕੀ ਮਨੋਰੰਜਨ ਕਰ ਰਹੇ ਨੇ ਇੱਥੇ ਆ ਕੇ, ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਆ ਰਹੇ ਨੇ, ਖੁਦ ਆ ਰਹੇ ਨੇ ਇੱਥੇ ਆ ਕੇ, ਉਹਨਾਂ ਨੂੰ ਨੌਲੇਜ ਮਿਲ ਰਹੀ ਹੈ ਕਿ ਕਿਸ ਤਰ੍ਹਾਂ ਦੇ ਫਿਸ਼ਿਸ ਜਿਹੜੇ ਆ ਵਰਲਡ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਇਹੋ ਜਿਹੀ ਫਿਸ਼ਿਸ ਜਿਹੜੀਆਂ ਨੇ ਆਪਾਂ ਨਾਰਮਲ ਘਰ ਬੈਠ ਕੇ ਨਹੀਂ ਦੇਖ ਸਕਦੇ। ਇਹ ਇੱਕ ਸੀ ਵਰਲਡ ਜਿਹੜਾ ਹੈ ਲੋਕਾਂ ਵਾਸਤੇ ਹੀ ਲੈ ਕੇ ਆਇਆ ਗਿਆ ਹੈ ਕਿ ਲੋਕਾਂ ਨੂੰ ਪਤਾ ਲੱਗੇ ਫਿਸ਼ਿਸ ਦੇ ਬਾਰੇ।
ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਐਕੁਆਰੀਅਮ ਲੱਗਾ ਹੈ, ਇਹਦਾ ਪਾਣੀ ਕਿੰਨਾ ਉੱਪਰ ਤੱਕ ਹੈ, ਕਿਉਂਕਿ ਮੱਛਲੀਆਂ ਤੁਸੀਂ ਆਮ ਤੌਰ ਤੇ ਦੇਖਦੇ ਹੋ, ਮੱਛਲੀਆਂ ਜਿਹੜਾ ਪਾਣੀ 'ਚ ਸਰਵਾਈਵ ਕਰਦੀਆਂ ਨੇ, ਪਰ ਇੱਥੇ ਤੁਸੀਂ ਦੂਸਰੀ ਸਾਈਡ ਦੇਖ ਸਕਦੇ ਹੋ, ਇਸ ਐਕੁਆਰੀਅਮ ਦੇ ਵਿੱਚ ਪਾਣੀ ਘੱਟ ਹੈ। ਇਹਦਾ ਮਤਲਬ ਇਹ ਨਹੀਂ ਕਿ ਐਕੁਆਰੀਅਮ ਖਾਲੀ ਹੈ ਤਾਂ ਕਰਕੇ ਘੱਟ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਮੱਛਲੀ ਹੈ ਉਹ ਰਹਿੰਦੀ ਹੀ ਬਿਨਾਂ ਪਾਣੀ ਦੇ ਹੈ। ਇੱਥੇ ਸਾਡੇ ਨਾਲ ਮੌਜੂਦ ਨੇ ਸਰ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, इसमें पानी क्यों कम है?
मैडम, ये इसमें ये मच्छी को पूरा ऑक्सीजन पानी में नहीं मिलता मैडम। ये मच्छी को आउटसाइड ही ऑक्सीजन मिलता। ये ऑक्सीजन लेने के टाइम आउटसाइड आएगा, बाद में ऑक्सीजन लेने के बाद ये पानी में चल जाता मैडम।
इसलिए पानी इसमें कम
पानी में इसमें कम रखा है मैडम।
ਕੈਮਰਾਮੈਨ ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਗੇ ਕਿ ਕਿਹੜੀ ਇਹ ਫਿਸ਼ ਹੈ ਤੇ ਕਿੱਦਾਂ ਦੀ ਨਜ਼ਰ ਆਉਂਦੀ ਹੈ, ਤਾਂ ਕਿ ਤੁਹਾਨੂੰ ਘਰ ਬੈਠੇ ਵੀ ਜਿਹੜੇ ਦਰਸ਼ਕ ਇੱਥੇ ਨਹੀਂ ਆ ਪਾ ਰਹੇ ਕਿਸੇ ਵੀ ਵਜ੍ਹਾ ਨਾਲ, ਉਹ ਦੇਖ ਸਕਣ ਤੇ ਜਿਹੜੇ ਆ ਸਕਦੇ ਨੇ ਉਹ ਆ ਕੇ ਜ਼ਰੂਰ ਇਹ ਫਿਸ਼ਿਜ਼ ਨੂੰ ਜਿਹੜੇ ਆ ਦੇਖਣ। ਜਿੱਥੇ ਤੁਹਾਨੂੰ ਕਈ ਫਿਸ਼ਿਜ਼ ਦਿਖਾਈਆਂ ਹੈ, ਉਹ ਜਿਹੜੀਆਂ ਇਨਸੈਕਟਸ ਖਾਂਦੀਆਂ ਨੇ, ਲਾਈਕ ਅਰਥਵਰਮਸ ਵਗੈਰਾ ਖਾਂਦੀਆਂ ਨੇ, ਪਰ ਤੁਸੀਂ ਕਦੇ ਸੁਣੀ ਹੈ ਨੌਨ ਵੈਜ ਮੱਛੀ, ਜੋ ਕਿ ਨੌਨ ਵੈਜ ਖਾਂਦੀ ਹੋਵੇ, ਚਿਕਨ ਖਾਂਦੀ ਹੈ ਮੱਛੀ? ਤੁਹਾਨੂੰ ਇਸ ਦੇ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਹੇਮੰਤ ਜੀ ਮੌਜੂਦ ਨੇ। ਹੇਮੰਤ ਜੀ, ਚਿਕਨ ਨੌਨ ਵੈਜ ਵਾਲੀ ਮੱਛੀ, ਮਤਲਬ ਆਪਾਂ ਹਿਊਮਨ ਤਾਂ ਸੁਣਿਆ ਨੌਨ ਵੈਜ ਖਾਂਦੇ, ਮੱਛੀਆਂ ਵੀ ਨੌਨ ਵੈਜ ਖਾਣ ਲੱਗ ਗਈਆਂ?
ਮੈਮ, ਜਿੱਦਾਂ ਕਈ ਤਰ੍ਹਾਂ ਦੀ ਫਿਸ਼ਿਸ ਨੇ, ਜਿੱਦਾਂ ਸਾਡੇ ਕੋਲ ਫਰੰਟ ਤੇ ਵੱਡੀਆਂ ਫਿਸ਼ਿਸ ਸੀਗੀਆਂ, ਉਸੇ ਤਰ੍ਹਾਂ ਇਹ ਵੀ ਫਿਸ਼ ਹੈਗੀ ਹੈ ਰੈਡ ਟੇਲ ਕੈਟ, ਇਹ ਵੀ ਫਰੈਸ਼ ਚਿਕਨ ਖਾਂਦੀਆਂ, ਕਿਉਂਕਿ ਇਹਨਾਂ ਨੂੰ ਜੋ ਆਪਾਂ ਕਹਿੰਦੇ ਆ ਇਹਨਾਂ ਦੀ ਡਾਈਟ ਹੈ, ਉਹ ਤਾਂ ਸਾਨੂੰ ਦੇਣੀ ਪੈਣੀ ਹੈ ਜੀ, ਨਹੀਂ ਤਾਂ ਇਹ ਆਪਸ ਦੇ ਵਿੱਚ ਇੱਕ ਦੂਜੇ ਨੂੰ ਲੜ ਕੇ ਖਾਣਗੇ ਇਸ ਤਰ੍ਹਾਂ, ਤਾਂ ਇਸ ਕਰਕੇ ਅਸੀਂ ਇਹਨਾਂ ਨੂੰ ਚਿਕਨ ਪਾਉਂਦੇ ਹਾਂ।
ਮਤਲਬ ਸਪੈਸ਼ਲ ਚਿਕਨ ਇਹਨਾਂ ਵਾਸਤੇ ਡੇਲੀ ਮੰਗਵਾਇਆ ਜਾਂਦਾ ਤੇ ਇਹਨਾਂ ਨੂੰ ਵੀ ਖਵਾਇਆ?
ਫਰੈਸ਼ ਚਿਕਨ ਆਂਦਾ ਜੀ ਇਹਨਾਂ ਵਾਸਤੇ। ਹਾਂਜੀ, ਰੋਜ਼ ਡੇਲੀ ਇਹਨਾਂ ਨੂੰ ਪਾਣਾ ਹੀ ਪਾਣਾ ਜੀ ਅਸੀਂ।
ਤੁਸੀਂ ਦੇਖ ਸਕਦੇ ਹੋ ਤੇ ਉਸ ਤੋਂ ਬਾਅਦ ਜੇ ਗਲਾਸ ਦੀ ਗੱਲ ਕਰੀਏ ਤੇ ਗਲਾਸ ਵੀ ਜਿਹੜਾ ਕਾਫੀ ਵਾਰਮ ਆ, ਕਿਉਂਕਿ ਮੱਛਲੀਆਂ ਨੂੰ ਜਦੋਂ ਰੱਖਣਾ ਹੁੰਦਾ ਆ ਐਕੁਆਰੀਅਮ ਦੇ ਵਿੱਚ ਤਾਂ ਉਹਨਾਂ ਨੂੰ ਕਾਫੀ ਜਿਹੜਾ ਹੀਟ ਦੇ ਵਿੱਚ ਰੱਖਿਆ ਜਾ ਰਿਹਾ ਹੈ ਤਾਂ ਕਿ ਉਹ ਵਾਰਮ ਰਹਿਣ। ਤੇ 10 ਤੋਂ 15 ਕਿਲੋ ਜਿਹੜਾ ਆ ਮੱਛਲੀਆਂ ਨੂੰ ਜਿਹੜਾ ਚਿਕਨ ਪਾਇਆ ਜਾ ਰਿਹਾ ਹੈ, ਤੁਸੀਂ ਸੋਚ ਸਕਦੇ ਹੋ, ਤਾਂ ਕਿ ਮੱਛਲੀਆਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਾਰੀ ਮੱਛਲੀਆਂ ਹੈ। ਤੇ ਰੈੱਡ ਟੇਲ ਕੈਟ ਇਸ ਮੱਛਲੀ ਦਾ ਨਾਮ ਹੈ, ਜੋ ਸਿਰਫ ਔਰ ਸਿਰਫ ਚਿਕਨ ਖਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਬੱਚਿਆਂ ਨੂੰ ਨੌਲੇਜ ਮਿਲਦੀ ਹੈ ਇੱਥੇ ਆ ਕੇ, ਕਾਫੀ ਬੱਚੇ ਜਿਹੜੇ ਇੰਜੋਏ ਕਰਦੇ ਨੇ, ਕਿਉਂਕਿ ਨਵੀਂ ਨਵੀਂ ਚੀਜ਼ਾਂ, ਨਵੀਂ ਨਵੀਂ ਜਿਹੜੀ ਚੀਜ਼ਾਂ ਆ ਜਿਹੜੀ ਉਹ ਇਨਵੈਂਟ ਹੁੰਦੀਆਂ ਨੇ। ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਫਸਟ ਟਾਈਮ ਜਿਹੜਾ ਹੈ ਇਹ ਸੀ ਵਰਲਡ ਜਿਹੜਾ ਲੱਗਿਆ ਹੈ। ਤੁਸੀਂ ਵੀ ਜ਼ਰੂਰ ਆਓ, ਬੱਚਿਆਂ ਨੂੰ ਲੈ ਕੇ ਆਓ, ਇੱਥੇ ਇੰਜੋਏ ਕਰਵਾਓ, ਤਾਂ ਕਿ ਤੁਹਾਡੇ ਨਾਲ ਨਾਲ ਬੱਚਿਆਂ ਨੂੰ ਵੀ ਨੌਲੇਜ ਹੋਵੇ, ਬੱਚੇ ਵੀ ਕੁਝ ਨਵਾਂ ਦੇਖ ਪਾਣ ਤੇ ਇੱਥੇ ਆ ਕੇ ਇੰਜੋਏ ਕਰ ਪਾਣ। ਤੇ ਜਿੱਥੇ ਤੁਹਾਨੂੰ ਜਿਹੜਾ ਆ India's first largest tunnel aquarium ਦਿਖਾਇਆ, ਉੱਥੇ ਹੀ ਸੇਮ ਪਲੇਸ ਤੇ ਜਿਹੜਾ ਮੇਲਾ ਲੱਗਾ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਜਿਹੜਾ ਬਹੁਤ ਵੱਡਾ ਜਿਹੜਾ ਜੁਆਇੰਟ ਵੀਲ ਜਿਹੜਾ ਲੱਗਾ ਹੋਇਆ। ਕਹਿ ਸਕਦੇ ਆ ਪੰਜਾਬ ਦੇ ਵਿੱਚ ਜਿਹੜਾ ਹੈ ਐਡਾ ਵੱਡਾ ਜੁਆਇੰਟ ਵੀਲ ਕਿਸੇ ਕੋਲ ਵੀ ਨਹੀਂ ਹੈਗਾ, ਕਿਉਂਕਿ 32 ਸੀਟਰਸ ਜਿਹੜਾ ਹੈ ਜੁਆਇੰਟ ਵੀਲ ਹੈ, 32 ਸੀਟਰ ਜਿਹੜਾ ਜੁਆਇੰਟ ਵੀਲ ਹੈ, ਜਿਹੜੇ ਜਿੰਨੇ ਵੀ ਮੇਲੇ ਲੱਗਦੇ ਨੇ ਲੁਧਿਆਣੇ ਦੇ ਵਿੱਚ, ਜਿਹੜਾ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ, ਫਸਟ ਟਾਈਮ ਜਿਹੜਾ ਆ ਲੁਧਿਆਣੇ ਦੇ ਵਿੱਚ ਲੱਗਾ ਆ। ਉਸ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਡਰੈਗਨ ਝੂਲਾ ਵੀ ਲੱਗਾ ਆ।
ਬਹੁਤ ਸਾਰੀ ਚੀਜ਼ਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲਦੀਆਂ। ਸਾਡੇ ਨਾਲ ਵਿਪਨ ਜਿੰਦਲ ਜੀ ਮੌਜੂਦ ਨੇ, ਸਾਡੇ ਨਾਲ ਉਹ ਗੱਲਬਾਤ ਕਰਨਗੇ ਤੇ ਸਾਨੂੰ ਮੇਲੇ ਦੀ ਹੋਰ ਖੂਬੀਆਂ ਬਾਰੇ ਦੱਸਣਗੇ ਤੇ ਆਈਡੀਆ ਦੱਸਣਗੇ ਕਿੱਥੋਂ ਆਇਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਰ?
ਠੀਕ ਹੈ, ਵਧੀਆ।
ਮੇਲਾ ਤਾਂ ਅਸੀਂ ਵੀ ਬਹੁਤ ਘੁੰਮ ਲਿਆ, ਬਹੁਤ ਮਜ਼ਾ ਆ ਰਿਹਾ ਹੈ। ਫਸਟ ਟਾਈਮ ਆਪਾਂ ਦੇਖਿਆ ਐਡਾ ਵੱਡਾ ਵੀਲ ਲੱਗਿਆ ਹੈ ਤੇ ਉਸ ਤੋਂ ਦੀ ਜਿਹੜਾ ਲੁਧਿਆਣਾ ਦੇ ਵਿੱਚ ਕੀ ਪੰਜਾਬ ਦੇ ਵਿੱਚ ਫਸਟ ਟਾਈਮ ਜਿਹੜਾ ਐਕੁਆਰੀਅਮ ਲੱਗਾ ਹੈ, ਲਾਰਜੈਸਟ ਐਕੁਆਰੀਅਮ ਹੈ ਇੰਡੀਆ ਦਾ, ਤੇ ਕਿੱਦਾਂ ਦਾ ਫੀਲ ਹੋ ਰਿਹਾ ਹੈ, ਕਿੱਥੋਂ ਆਈਡੀਆ ਆਉਂਦਾ ਆ, ਲੁਧਿਆਣੇ 'ਚ ਹੀ ਕਿਉਂ ਲਾਇਆ ਫਸਟ ਟਾਈਮ?
ਇਹ ਲੁਧਿਆਣੇ 'ਚ ਜੀ, ਇਹ ਦੁਬਈ ਦੀ ਸ਼ੇਪ 'ਚ ਬਣਿਆ। ਇਹ ਸਾਨੂੰ ਸਾਡੇ ਮੇਰੇ ਕਜ਼ਨ ਨੇ ਰਿਧੀ ਗੋਇਲ ਜੀ, ਇਹ ਲੈ ਕੇ ਆਏ ਨੇ ਇੱਥੇ ਵੀ ਉੱਥੇ ਦੇਖਣ ਗਏ ਮਿਲੇ, ਇਹ ਕਹਿੰਦੇ ਸਾਡੀ ਸਿਟੀ 'ਚ ਲਿਆ ਕੇ ਲਾਓ।
ਤੇ ਇਹਨਾਂ ਨੇ ਬੜੀ ਰਿਕੁਐਸਟ ਕਰਕੇ ਆਪਣੇ ਸ਼ਹਿਰ ਵਾਸੀਆਂ ਲਈ ਲੈ ਕੇ ਆਏ ਤੇ ਭਾਈ ਸਾਹਿਬ ਵੀ ਨਾਲ ਸੀਗੇ ਮੇਰੇ। ਤੇ ਇਹ ਜਿਹੜੀਆਂ ਫਿਸ਼ਾਂ ਨੇ, ਇਹ ਦੁਬਈ ਦੀ ਸ਼ੇਪ ਵਿੱਚ ਆਈਆਂ ਲੁਧਿਆਣੇ।
ਰੋਜ਼ ਤਰ੍ਹਾਂ ਬਦਲਦੇ ਬਦਲਦੀਆਂ, ਹੋਰ ਮੁਲਕਾਂ 'ਚੋਂ ਰੋਜ਼ ਚੇਂਜ ਕੀ ਨਵੇਂ ਨਵੀਂ ਆਈਟਮਾਂ ਨਵੀਆਂ ਆ ਰਹੀਆਂ ਇਹ 'ਚ। ਇਹ ਜੁਆਇੰਟ ਵੀਲ ਝੂਲਾ, ਇਹ ਇੰਡੀਆ ਦਾ ਸਭ ਤੋਂ ਵੱਡਾ ਝੂਲਾ ਵਾ।
ਬਹੁਤ ਵਧੀਆ। ਬਾਕੀ ਮੂਰਤੀਕਾਰ ਦਾ ਖੂਹ ਆ, ਉਹ ਆਹ ਝੂਲੇ ਨੇ, ਬ੍ਰੇਕ ਡਾਂਸ ਆ, ਝੂਲਾ, ਡਰੈਗਨ ਆ, ਬਾਕੀ ਬੱਚਿਆਂ ਦੇ ਛੋਟੇ ਛੋਟੀ ਆਈਟਮਾਂ ਬਹੁਤ, ਟ੍ਰੇਨਾਂ, ਬਾਕੀ ਖਾਣ ਪੀਣ ਦੇ ਸਟਾਲ ਆ, ਵੀ ਪੀਜ਼ਾ, ਹੋਰ ਘੱਟੋ 30-35 ਤਰ੍ਹਾਂ ਦੇ ਝੂਲੇ ਲੱਗੇ ਨੇ। ਤੇ ਇਹਦੇ ਨਾਲ ਇਹ ਆ ਵੀ ਬਹੁਤ ਭਾਰੀ ਪਬਲਿਕ ਆ ਰਹੀ ਆ, ਰੋਜ਼ ਚੇਂਜ ਕਰ ਕਰਕੇ ਆਈਟਮਾਂ ਦਿਖਾ ਰਹੇ। ਫਿਸ਼ ਸਾਡੇ ਕੋਲ 50-60 ਮੁਲਕਾਂ ਦੀਆਂ ਫਿਸ਼ਾਂ ਨੇ, 150-200 ਤਰ੍ਹਾਂ ਦੀਆਂ ਅਲੱਗ-ਅਲੱਗ ਵੈਰਾਈਟੀਆਂ ਨੇ ਉਹਨਾਂ ਦੀਆਂ।
ਤੇ ਸਰ, ਜੇ ਇੱਥੇ ਗੱਲ ਕਰੀਏ ਕਿ ਜਿਹੜੀ ਮੱਛਲੀਆਂ ਛੋਟੀ ਤੋਂ ਲੈ ਕੇ ਵੱਡੀਆਂ ਵੱਡੀਆਂ, ਮੇਨ ਜਿਹੜਾ ਆ ਫੋਕਸ ਆਫ ਪੁਆਇੰਟ ਬਣਿਆ ਹੋਇਆ ਹੈ ਉਹ, ਤੇ ਜਦੋਂ ਆਪਾਂ ਮੱਛਲੀਆਂ ਤੁਸੀਂ ਜਦੋਂ ਲਿਆਉਂਦੇ ਹੋ, ਉਹਨਾਂ ਨੂੰ ਸਾਂਭਦੇ ਕਿੱਦਾਂ, ਉਸ ਰੱਖ ਸੰਭਾਲ ਕਿੱਦਾਂ ਕਰ ਰਹੇ ਹੋ?
ਇਹਦੇ ਜੀ ਡਾਕਟਰ ਅੰਦਰ ਉਹਦਾ ਸਮਾਨ ਬਣਿਆ ਹੋਇਆ, ਖਾਨੇ ਬਣੇ ਹੋਏ ਆ, ਉਹ ਅਲੱਗ-ਅਲੱਗ ਰੱਖਦੇ ਆ। ਉਹ ਡਾਕਟਰ ਸਾਹਿਬ ਨੂੰ ਪਤਾ ਵੀ ਕਿ ਕਿਹੜੇ ਮੁਲਕਾਂ ਤੋਂ ਆਉਂਦੀਆਂ ਨੇ, ਕਿਹੜੇ ਵੀ ਕਿਹੜੇ ਇਹਨਾਂ ਨੂੰ ਕਿੰਨਾ ਟੈਂਪਰੇਚਰ ਚਾਹੀਦਾ। ਜਿਨ੍ਹਾਂ ਨੂੰ ਹੀਟ ਤੇ ਜਿਹਨਾਂ ਨੂੰ ਗਰਮ ਚਾਹੀਦਾ, ਉਹਨਾਂ ਲਈ ਗਰਮ ਵਾਲਾ ਅੰਦਰ ਹੀਟਰ ਲੱਗੇ ਨੇ, ਜਿਹਨਾਂ ਨੂੰ ਠੰਡੇ ਚਾਹੀਦੇ ਉਹਨਾਂ ਲਈ ਕੂਲਰ ਲੱਗੇ ਹੋਏ ਨੇ। ਅੱਜ ਕੱਲ੍ਹ ਏਸੀ ਤਾਂ ਨਹੀਂ ਚੱਲਦੇ, ਲੇਕਿਨ ਗਰਮੀ 'ਚ ਏਸੀ ਚੱਲਦੇ ਨੇ ਤੇ ਉਹਦੇ ਹਿਸਾਬ ਨਾਲ ਉਹਨਾਂ ਨੂੰ ਪਤਾ ਜੀ ਉਸ ਬਾਰੇ ਗਿਆਨ।
ਲੁਧਿਆਣੇ 'ਚ ਹੀ ਲੱਗੇਗਾ ਕਿ ਪੂਰੇ ਪੰਜਾਬ 'ਚ ਤੁਸੀਂ ਇਹ ਮੇਲਾ ਲਾਉਂਗੇ ਜ਼ਰੂਰ?
ਇਹ ਜੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਲੱਗਿਆ, ਬਾਕੀ ਪੰਜਾਬ ਦੇ ਹੋਰ ਵੱਡੇ ਸ਼ਹਿਰਾਂ 'ਚ ਲਾਵਾਂਗੇ, ਇੱਕ ਦੋ ਸ਼ਹਿਰਾਂ 'ਚ ਹੋਰ ਲਾਵਾਂਗੇ, ਫਿਰ ਅਸੀਂ ਉੱਧਰ ਸਾਊਥ ਵੱਲ ਚੱਲਾਂਗੇ।
ਜੀ, ਮੈਮ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਇਆ ਇਹ ਆਈਡੀਆ?
नहीं, आइडिया तो मुझे नहीं आया। खैर, आजकल की जो जिंदगी देखे कि बड़ी भागदौड़ वाली जिंदगी है सभी की और सब चाहते हैं कि कुछ पल जिंदगी के रिलैक्स भी अपने टाइम निकालना चाहिए। तो उसी रिलैक्सेशन को मद्देनजर रखते हुए रिश्तेदारी का थोड़ा सा फायदा उठाया और विपिन जिंदल जी को रिक्वेस्ट की कि आप मेले अक्सर लगाते रहते हो, सर्कस लगाते हो, तो कुछ ऐसा हमारे Ludhiana में भी लगाओ कि Ludhiana वासियों को कुछ रिलैक्स और कुछ इंजॉयमेंट देखने को मिले। लेकिन जो रिक्वेस्ट की, इन्होंने एक्सेप्ट की और कुछ देखने को नया ही मिला उम्मीद से ज्यादा। जो इस मेले की खास बात है, मेले अक्सर Ludhiana में और भी लगते रहते हैं, हम भी अपने थोड़ा रिलैक्सेशन करने के लिए वहाँ भी जाते हैं, आदत है हमारी बच्चों को भी लेके जाना। लेकिन यहाँ पे जो एक खास बात जो उम्मीद से परे देखने को मिली कि जो एक फिश कार्निवल लगाया गया, जो अभी तक सभी को एक मतलब एक्साइटमेंट है देखने की, वो बहुत ही अच्छी चीज़ ये लेके आए हैं Ludhiana में। शायद पहली बार, मेरे को लगता है पंजाब में पहली बार ये देखने को मिला है। जो आज तक सुना था कि बड़े बड़े देशों में जाकर, दुबई वगैरह जाकर देखना पड़ता है, तो हमें यहीं पर देखने को मिला है। और आपके राही मैं लोगों से भी अपील करूंगी कि अपने बच्चों को दिखाने के लिए जो बड़ा बड़ा खर्चा करके हमें दूसरे देशों में जाके दिखाने को मिलता है, तो अगर हमारे Ludhiana शहर में आया है तो हमारी भी ड्यूटी बनती है और पेरेंट्स को भी एक मौका मिल रहा है कि अपने बच्चों को कम खर्चे में इतनी अच्छी चीज दिखाने का।
ਸਰ, ਮੈਂ ਇਹ ਕੁਐਸਚਨ ਜ਼ਰੂਰ ਪੁੱਛਣਾ ਚਾਹਾਂਗੀ ਕਿਉਂਕਿ ਜਦੋਂ ਐਡਾ ਵੱਡਾ ਮੇਲਾ ਲੱਗਦਾ, ਪ੍ਰਸ਼ਾਸਨ ਦੀ ਪਰਮਿਸ਼ਨ ਤੋਂ ਬਗੈਰ ਆਪਾਂ ਨਹੀਂ ਲਗਾ ਸਕਦੇ, ਤੇ ਤੁਹਾਨੂੰ ਕਿੰਨਾ ਕੁ ਸਪੋਰਟ ਰਿਹਾ ਪ੍ਰਸ਼ਾਸਨ ਦਾ, ਉਹਦੇ ਬਾਰੇ ਜ਼ਰੂਰ ਦੱਸੋ।
ਸਾਨੂੰ ਜੀ Ludhiana ਪ੍ਰਸ਼ਾਸਨ ਦਾ ਪੂਰਾ ਸਪੋਰਟ ਰਿਹਾ ਵਾ। ਉਹਨਾਂ ਵੱਲੋਂ ਕੋਈ ਪਰਮਿਸ਼ਨ ਦੀ ਦਿੱਕਤ ਨਹੀਂ ਆਈ, ਕੋਈ ਅਰੇਂਜਮੈਂਟ ਦੀ ਦਿੱਕਤ ਨਹੀਂ ਆਈ। ਜਿਸ ਚੀਜ਼ ਦੀ ਅਸੀਂ ਡਿਮਾਂਡ ਕਰਦੇ ਆ, ਸਾਡੀ ਉਹ ਪੂਰੀ ਕਰਦੇ ਨੇ। ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਕਾਰਪੋਰੇਸ਼ਨ, ਜਿਹੜੇ ਡਿਪਾਰਟਮੈਂਟ ਸਾਡੇ ਅਟੈਚ ਆ, ਸਾਰਿਆਂ ਦਾ ਪੂਰਾ ਆਪਣੇ ਸਹਿਯੋਗ ਆ। ਨਾਲ ਸ਼ਹਿਰ ਨਿਵਾਸੀਆਂ ਦਾ ਵੀ ਪੂਰਾ ਪੂਰਾ ਸਹਿਯੋਗ ਆ, ਪੂਰੇ ਬਬੂਰ ਚਾਵੇ। ਔਰ ਅੰਦਰ ਸਾਡੇ ਅੰਦਰ ਪੂਰੀ ਮੈਟਿੰਗ ਹੈ, ਪੂਰੀ ਸਾਫ ਸਫਾਈ ਹੈ। ਪਬਲਿਕ ਵੀ ਬਹੁਤ ਖੁਸ਼ ਹੋ ਕੇ ਜਾ ਰਹੀ ਹੈ। ਇਸ ਲਈ ਪਬਲਿਕ ਦਾ, Ludhiana ਨਿਵਾਸੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਧੰਨਵਾਦ।
ਤੇ ਜਿਹੜੀ ਐਗਜ਼ੈਕਟ ਲੋਕੇਸ਼ਨ ਹੈ ਉਹ ਮੈਂ ਤੁਹਾਨੂੰ ਫਿਰ ਤੋਂ ਦੱਸ ਦਿੰਨੀ ਹੈ। ਚੰਡੀਗੜ੍ਹ ਰੋਡ ਤੇ ਜਿਹੜਾ ਵਰਧਮਾਨ ਮੀਲਸ ਹੈ, ਉਹਦੇ ਬਿਲਕੁਲ ਆਪੋਜ਼ਿਟ ਜਿਹੜਾ ਗਰਾਊਂਡ ਹੈ, ਉਹਦੇ ਵਿੱਚ ਜਿਹੜਾ ਇਹ ਲਗਾਇਆ ਗਿਆ ਹੈ ਸੀ ਵਰਲਡ। ਤੇ ਤੁਸੀਂ ਇੱਥੇ ਜ਼ਰੂਰ ਆ ਕੇ ਇੰਜੋਏ ਕਰੋ ਤੇ ਇੱਦਾਂ ਹੀ ਹੋਰ ਨਵੀਆਂ ਅਪਡੇਟ ਵਾਸਤੇ ਜੁੜੇ ਰਹੋ Ludhiana Plus ਦੇ ਨਾਲ। ਮੈਂ ਹਾਂ ਦੀਪਤੀ ਸ਼ਰਮਾ, ਕੈਮਰਾਮੈਨ ਰਾਜਨ ਦੇ ਨਾਲ।